ਹੈਗੇ ਆ। ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਮਹੀਨੇ 'ਚ 4 ਵਾਰ। ਅੱਜ ਦੀ ਵੀਡੀਓ 'ਚ ਇੱਕ ਬਹੁਤ ਟੌਪ ਦੀ ਝੋਟੀ ਲੈ ਕੇ ਆ ਰਿਹਾ ਤੁਹਾਡੇ ਵਾਸਤੇ। ਇੱਕ ਵਾਰ ਥਣ ਹਵਾਨਾ ਨੇੜ ਤੋਂ ਦਿਖਾ ਦੇਣਾ, ਬਾਕੀ ਅਗਲੀ ਡਿਟੇਲ ਬਾਈ ਨੂੰ ਪੁੱਛ ਕੇ ਲਾ ਦੂੰਗਾ, ਨੰਬਰ ਸਕਰੀਨ ਤੇ ਲਾ ਦੂੰਗਾ। ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਦੋਸਤੋ, ਬਾਕੀ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਕੀ ਹੈ ਬਾਈ?
ਸਰਦਾਰਾ ਸਿੰਘ ਵੀਰੇ।
ਵਪਾਰ ਦਾ ਹੀ ਕੰਮ ਆ?
ਹਾਂ ਹਾਂ ਵੀਰੇ, ਵਪਾਰ ਦਾ।
ਪਿੰਡ ਕਿਹੜਾ ਬਾਈ?
ਚੱਠਾ ਨਹੇੜਾ, ਸੰਗਰੂਰ ਜ਼ਿਲ੍ਹਾ ਵੀਰੇ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਝੋਟੀ ਸੂਣ ਵਾਲੀ ਆ?
ਇਹ ਦੂਜੇ ਸੂਏ ਸੂਣਾ ਵੀਰੇ ਨੇ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਹਫਤਾ ਰਹਿੰਦਾ, ਇੱਕ ਹਫਤਾ ਪੂਰਾ।
ਇੱਕ ਹਫਤਾ। ਪਹਿਲੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ?
ਪਹਿਲੇ ਸੂਏ 13 ਲੀਟਰ ਦੁੱਧ ਕੱਢਿਆ ਨੇ।
ਇਸ ਵਾਰ ਕਿੰਨੀ ਕੁ ਉਮੀਦ ਆ?
ਇਹਦਾ 15 ਲੀਟਰ ਦੀ ਉਮੀਦ ਆ ਘੱਟੋ ਘੱਟ।
ਅੱਛਾ ਜੀ, ਆਪਣਾ ਨੰਬਰ ਬੋਲ ਦਿਓ ਬਾਈ।
88726 06066।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
88726 06066।
ਕਿੰਨੇ ਪੈਸੇ ਮੰਗਦੇ ਇਹਦੇ?
1.5 ਲੱਖ ਰੁਪਇਆ ਮੁੱਲ ਆ ਵੀਰੇ।
ਕਿੰਨੇ ਦੀ ਛੱਡ ਦੋਗੇ ਲਾਸਟ?
1.35 ਦੀ ਛੱਡ ਦਾਂ ਲਾਸਟ ਵੀਰੇ।
ਜਮਾ ਫਿਕਸ।
ਹਾਂ ਵੀਰੇ।
ਇੱਕ ਵਾਰੀ ਖੋਲ ਕੇ ਦਿਖਾ ਦਿਓ। ਦੂਜੇ ਸੂਏ ਵਾਸਤੇ ਗੱਭਣ ਦੋਸਤੋ, 10-12 ਦਿਨ ਦੀ ਕੱਚੀ ਆ ਹਲੇ। 1,35,000 ਦੀ ਬਾਈ ਕਹਿੰਦਾ ਫਿਕਸ ਹੈ ਬਿਲਕੁਲ, ਉਹਦੇ 'ਚ ਕੋਈ ਘਾਟਾ ਵਾਧਾ ਨਹੀਂ ਹੋਣਾ। 1,35,000 ਦੀ ਕਹਿੰਦਾ ਛੱਡਾਂਗੇ। ਇੱਕ ਵਾਰ ਦੇਖ ਲਓ ਝੋਟੀ ਦੋਸਤੋ, ਦਰਮਿਆਨੇ ਕੱਦ ਕਾਠ 'ਚ, ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਹੈ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਥਣ ਹਵਾਨਾ ਪੂਰਾ ਟੌਪ ਦਾ ਲੱਗਿਆ ਦੋਸਤੋ, ਮੋਟੇ ਮੁੱਢ ਵਾਲਾ ਥਣ ਲੱਗਿਆ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਕੱਲੇ ਕੱਲੇ ਦੂਰੀ ਤੇ ਲੱਗੇ ਨੇ। ਬਾਕੀ ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਥਣ ਹਵਾਨਾ ਨੇੜ ਤੋਂ ਫੇਰ ਦਿਖਾ ਦੇਣਾ ਦੋਸਤੋ, ਪੂਰੇ ਟੌਪ ਦੇ ਲੱਗੇ ਨੇ ਚਾਰੇ ਥਣ, ਮੋਟੇ ਮੁੱਢ ਵਾਲੇ ਦੁੱਧ ਵਾਲੇ ਥਣ ਨੇ, ਨਿਖੜਵੇਂ ਲੱਗੇ ਨੇ, ਪੂਰੀ ਦੂਰੀ ਤੇ ਲੱਗੇ ਨੇ ਚਾਰੇ। ਦਰਮਿਆਨੇ ਕੱਦ ਕਾਠ 'ਚ ਜਾਨ ਵਾਲੀ ਝੋਟੀ ਆ ਦੋਸਤੋ। 1,35,000 ਦੀ ਬਾਈ ਕਹਿੰਦਾ ਛੱਡ ਦਾਂਗੇ। ਜਿਹਨੂੰ ਵੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਮੂੰਹ ਮੱਥਾ ਦੇਖ ਲਓ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਸ਼ੌਕੀਨ ਝੋਟੀ ਆ ਪੂਰੀ। ਤੇ ਬਾਈ ਹੋਰਾਂ ਦਾ ਵਪਾਰ ਦਾ ਹੀ ਕੰਮ ਆ ਦੋਸਤੋ, ਰੂਟੀਨ 'ਚ ਵੀ ਬਾਈ ਹੋਰਾਂ ਕੋਲੇ ਘਰੇ ਜਾਨਵਰ ਹਰ ਵਕਤ ਅਵੇਲੇਬਲ ਹੁੰਦੇ ਨੇ। ਚੱਠਾ ਨਨਹੇੜਾ ਬਾਈ ਹੋਰਾਂ ਦਾ ਸੁਨਾਮ ਸ਼ਹਿਰ ਦੇ ਨੇੜ ਪਿੰਡ ਰਹਿ ਜਾਂਦਾ ਦੋਸਤੋ। ਤੇ ਨੰਬਰ ਚੱਲੂਗਾ ਬਾਈ ਦਾ ਸਕਰੀਨ ਤੇ, ਗੱਲਬਾਤ ਕਰਕੇ ਬਾਈ ਹੋਰਾਂ ਤੋਂ ਤੁਸੀਂ ਘਰੋਂ ਵੀ ਜਾਨਵਰ ਲੈ ਸਕਦੇ ਹੋ। ਇੱਕ ਵਾਰ ਇੱਧਰ ਤੋਂ ਦਿਖਾ ਦੇਣਾ ਦੋਸਤੋ ਥਣ ਹਵਾਨਾ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਪੂਰੀ ਦੂਰੀ ਤੇ ਲੱਗੇ ਨੇ ਦੋਸਤੋ। 10-12 ਦਿਨ ਦੀ ਕੱਚੀ ਆ, ਦੂਜੇ ਸੂਏ ਸੂਗੀ, ਭਲੂਣ ਦਾ 12-13 ਕਿੱਲੋ ਦਾ ਰਿਕਾਰਡ ਆ ਦੋਸਤੋ। ਇੱਕ ਝੋਟੀ ਹੋਰ ਆ ਇਹਦੇ ਨਾਲ ਦੋਸਤੋ, ਉਹ ਹੈਗੀ ਆ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਤੋਕੜ ਗੱਭਣ ਝੋਟੀ ਆ। ਆਹ ਉਹਦਾ ਬੱਚਾ ਖੜਾ ਨਾਲ ਕੱਟਾ।
ਬਾਈ ਹੋਰਾਂ ਦੀ ਸਪੈਸ਼ਲ ਡਿਮਾਂਡ ਤੀ ਵੀ ਕੱਟੇ ਤੇ ਕੈਮਰਾ ਜ਼ਰੂਰ ਮਾਰਿਓ, ਕੁਆਲਿਟੀ ਦਾ ਕੱਟਾ ਕਹਿੰਦੇ ਆ, ਕੰਨ 'ਚ ਮੋਹਰ ਲੱਗੀ ਹੋਈ ਆ, ਦਿਖਾ ਦੇਣਾ ਕਹਿੰਦੇ ਵਧੀਆ ਟੀਕੇ ਦਾ ਕੱਟਾ ਦੋਸਤੋ। ਆਹ ਝੋਟੀ ਦੇਖ ਲਓ ਦੋਸਤੋ, ਮੂੰਹ ਮੱਥਾ ਦੇਖ ਲਓ, ਕੁੰਡੇ ਸਿੰਗਾਂ 'ਚ ਹੈ। ਬਾਕੀ ਅਗਲੀ ਗੱਲਬਾਤ ਬਾਈ ਨੂੰ ਪੁੱਛਾਂਗੇ, ਇੱਕ ਵਾਰ ਨੇੜ ਤੋਂ ਦਿਖਾ ਦਿੰਦੇ ਆ। ਬਾਈ ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਕਿੰਨੇ ਚਿਰ ਦੀ ਗੱਭਣ ਹੈ?
2.5 ਮਹੀਨਿਆਂ ਦੀ ਚੈੱਕ ਪਾਸ ਹੈ।
ਚੈੱਕ ਪਾਸ।
ਹਾਂ, 8 ਲੀਟਰ ਹੈ ਵੀਰੇ ਹੁਣ।
ਦੁੱਧ ਕਿੰਨਾ ਕੁ ਤਿਆਰ ਹੈ ਇਸ ਟਾਈਮ? ਦੋਨੇ ਟਾਈਮ ਮਿਲਦੀ ਹੈ?
ਹਾਂ, ਦੋਨੇ ਟਾਈਮ ਬੱਚੇ ਤੇ ਮਿਲਦੀ ਹੈ ਵੀਰੇ।
ਬੱਚੇ ਤੇ ਮਿਲਦੀ ਹੈ। ਇਹਦਾ ਕੀ ਰੇਟ ਕਰਦੇ ਹੋ?
ਇਹਦਾ 65,000 ਰੁਪਏ ਵੀਰੇ।
ਕਿੰਨੇ ਦੀ ਛੱਡ ਦੋਗੇ ਇਹ ਲਾਸਟ?
ਇਹ 60,000 ਦੀ ਛੱਡ ਦਾਂਗੇ ਵੀਰੇ ਲਾਸਟ।
60,000 ਦੀ। ਖੋਲ ਕੇ ਦਿਖਾ ਦੇ ਇੱਕ ਵਾਰੀ। ਇਹ ਝੋਟੀ ਵੀ ਦੋਸਤੋ ਦੂਜੇ ਸੂਏ ਸੂਈ ਹੋਈ ਹੈ। ਕੱਟਾ ਤੁਹਾਨੂੰ ਇਹਦਾ ਦਿਖਾਤਾ ਪਹਿਲਾਂ, ਮਾਰਤਾ ਕੈਮਰਾ ਉਹਦੇ ਤੇ। 2.5 ਮਹੀਨਿਆਂ ਦੀ ਚੈੱਕ ਪਾਸ ਹੈ ਬਾਈ ਕਹਿੰਦਾ, 8 ਕਿੱਲੋ ਦੁੱਧ ਦੋਨੇ ਟਾਈਮ ਠੰਡੀ ਬੱਚੇ ਤੇ ਮਿਲਦੀ ਏ। 65,000 ਰੁਪਇਆ ਮੁੱਲ ਕਰਦਾ ਬਾਈ, 60,000 ਰੁਪਏ ਦੀ ਛੱਡ ਦੇਣਗੇ। ਇਹਦੇ ਵੀ ਦੋਸਤੋ ਟੌਪ ਦਾ ਹੀ ਥਣ ਲੱਗਿਆ, ਮੋਟਾ ਥਣ ਲੱਗਿਆ, ਛੋਟੇ ਕੱਦ ਕਾਠ 'ਚ ਆ ਦੋਸਤੋ, ਇੰਨਾ ਕੁ ਧਿਆਨ ਰੱਖਿਓ ਗੱਲ ਦਾ। ਤੇ ਬਾਕੀ ਜਿਹਨੂੰ ਇਹ ਝੋਟੀ ਪਸੰਦ ਆਊਗੀ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਨੇੜ ਆ ਕੇ ਤੁਸੀਂ ਆਪਣੀ ਤਸੱਲੀ ਕਰਕੇ ਜਾਨਵਰ ਲੈਣਾ ਹੁੰਦਾ। ਇੱਕ ਵਾਰ ਮੂੰਹ ਮੱਥਾ ਦਿਖਾ ਦੇਣਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਇੱਕ ਵਾਰੀ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ ਦੋਸਤੋ, ਡਰਦੀ ਆ ਥੋੜ੍ਹੀ ਜਿਹੀ। ਚਾਰੋਂ ਥਣ ਨਿਖੜਵੇਂ ਲੱਗੇ ਨੇ, ਇਹਦੇ ਵੀ ਦੂਰੀ ਤੇ ਲੱਗੇ ਨੇ। ਇੱਧਰ ਤੋਂ ਦਿਖਾ ਦੇਣਾ ਇੱਕ ਵਾਰ, ਜਦੋਂ ਪਰਾਂ ਨੂੰ ਜਾਊਗੀ ਉਦੋਂ ਹਵਾਨਾ ਦੇਖ ਲਿਓ, ਆਈਡੀਆ ਆ ਜਾਊਗਾ ਤੁਹਾਨੂੰ। ਬਾਕੀ ਆਹ ਬੱਚਾ ਦੋਸਤੋ ਇਹਦੇ ਨਾਲ ਕੱਟਾ।
ਇੰਡੀਆ ਰੱਖੀ ਸੀ ਯਾਰ।
ਆ ਬਾਈ ਹੋਰਾਂ ਨਾਲ ਵੀ ਮਾਰਦੀ ਕੈਮਰਾ ਮਾੜਾ ਜਿਹਾ।
ਜਿੰਦਾ ਨੂੰ ਵੀ ਰੱਖੀ ਜੋ।
ਬਾਕੀ ਜਿਹਨੂੰ ਇਹਨਾਂ ਦੋਹਾਂ ਝੋਟੀਆਂ 'ਚੋਂ ਕੋਈ ਵੀ ਝੋਟੀ ਪਸੰਦ ਆਉਂਦੀ ਆ ਦੋਸਤੋ, ਆਪਣੀ ਤਸੱਲੀ ਕਰਕੇ ਨੇੜ ਆ ਕੇ ਖਰੀਦ ਲਿਓ। ਇਹ ਦੂਜੇ ਸੂਏ ਸੂਈ ਹੋਈ ਆ, 2.5 ਮਹੀਨਿਆਂ ਦੀ ਗੱਭਣ, ਬੱਚਾ ਖੜਾ ਨਾਲ। ਆਹ ਦੂਜੇ ਸੂਏ ਸੂਣ ਵਾਲੀ ਆ ਦੋਸਤੋ, ਇਹ 10-12 ਦਿਨ ਲੈਂਦੀ ਆ ਸੂਣ 'ਚ। ਬਾਕੀ ਨੰਬਰ ਮੈਂ ਲਾ ਦੂੰਗਾ ਬਾਈ ਹੋਰਾਂ ਦਾ ਸਕਰੀਨ ਤੇ, ਜਿਹਨੂੰ ਇਹਨਾਂ ਦੋਹਾਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਵੀਡੀਓ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।